ਅ, ਸਰਦਾਰ ਪ੍ਰਤਾਪ ਸਿੰਘ ਜੀ, ਇਹਨੂੰ ਦੋ ਐਂਗਲਾਂ ਤੋਂ ਆਪਾਂ ਦੇਖ ਸਕਦੇ ਹਾਂ। ਇੱਕ ਤੇ ਚਲੋ ਪੰਜਾਬ ਦੀ ਜ਼ਮੀਨ ਉਪਜਾਊ ਹੈ, ਉਸ ਨੂੰ ਅ, ਕਿਤੇ ਨਾ ਕਿਤੇ ਜੇ ਆਪਾਂ ਕਹੀਏ ਕਿ ਉਹਦਾ ਅਰਬਨਾਈਜ਼ ਕੀਤਾ ਜਾਂਦਾ ਹੈ ਜਾਂ ਉਸ ਤੇ ਕੋਈ ਸ਼ਹਿਰ ਵਸਾਏ ਜਾਂਦੇ ਨੇ, ਤੇ ਉਹਦਾ ਉਸ ਪੱਖ ਤੋਂ ਤੇ ਨੁਕਸਾਨ ਹੁੰਦਾ ਹੀ ਹੈ। ਪੰਥਕ ਤੌਰ ਤੇ ਜੇ ਪੰਜਾਬ ਦੇ ਕਲਚਰ ਦੇ ਤੌਰ ਤੇ ਇਹਦਾ ਕੀ ਨੁਕਸਾਨ ਹੁੰਦਾ ਹੈ, ਕੀ ਕਹੋਗੇ ਜੋ ਇਹ ਕੰਮ ਚੱਲ ਰਿਹਾ?
ਹੁਣ ਇਹਨਾਂ ਨੇ ਆਪਣਾ ਇੱਕ ਬਿਜ਼ਨਸ ਪਲਾਨ ਆ ਵੀ ਸਾਰੀ ਉਮਰ ਦੀਆਂ ਰੋਟੀਆਂ ਨੇ ਇਹਦੇ ਵਿੱਚੋਂ, ਵੀ ਜ਼ਮੀਨਾਂ ਸਰਕਾਰੀ ਤੌਰ ਤੇ ਐਕਵਾਇਰ ਕਰੋ, ਉਹ ਮੁੜ ਕੇ ਪ੍ਰਾਈਵੇਟ ਬਿਲਡਰਾਂ ਨੂੰ ਦੇ ਦਿਓ, ਪ੍ਰਾਈਵੇਟ ਬਿਲਡਰਾਂ ਤੋਂ ਫਿਰ ਸਾਰੀ ਉਮਰ ਲਈ ਮੋਟੀ ਕਮਾਈ ਹੈ ਜਿਹੜੀ ਕਮਿਸ਼ਨ ਦੇ ਤੌਰ ਤੇ ਸਾਹਮਣੇ ਆਉਂਦੀ ਰਹੇਗੀ।
ਹੂੰ ਹੂੰ
ਜੇ ਤੁਸੀਂ ਸ਼ਹਿਰ ਵਸਾਉਣੇ ਆ, ਸ਼ਹਿਰ ਤੇ ਫੈਕਟਰੀਆਂ ਹਮੇਸ਼ਾ ਬੇਆਬਾਦ ਤੇ ਬੇਉਪਜਾਊ ਜ਼ਮੀਨਾਂ ਤੇ ਵਸਾਏ ਜਾਂਦੇ ਆ।
ਹੂੰ ਜੀ
ਸੋ ਫਾਜ਼ਿਲਕਾ ਦੀ ਬਾਰਡਰ ਨਾਲ ਲੱਗਦੀ ਬੈਲਟ ਤੇ ਵਸਾਏ ਜਾ ਸਕਦੇ ਆ, ਜਾਂ ਕੁਝ ਮਾਝੇ ਦੇ ਜਿਹੜੇ ਕੁਝ ਜਿਹੜੇ ਇੰਨੇ ਉਪਜਾਊ ਨਹੀਂ ਹੈਗੇ ਉੱਥੇ ਬਣਾਏ ਜਾ ਸਕਦੇ ਆ।
ਹੂੰ ਜੀ ਹੂੰ
ਇਹ ਦੁਆਬੇ ਤੇ ਮਾਲਵੇ ਦੀ ਜਿਹੜੀ ਆ ਸੈਂਟਰਲ ਪੰਜਾਬ ਦੀ ਬਹੁਤ ਉਪਜਾਊ ਜ਼ਮੀਨ ਹੈਗੀ ਆ, ਸੋ ਇਹ ਐਕਵਾਇਰ ਨਹੀਂ ਹੋਣੀ ਚਾਹੀਦੀ।
ਹੂੰ
ਸ਼ਹਿਰ ਇਸ ਤਰ੍ਹਾਂ ਚੰਡੀਗੜ੍ਹ ਦੇ ਲਾਗੇ ਵਸਾਉਣ ਦੀ ਲੋੜ ਨਹੀਂ, ਬਿਲਕੁਲ ਬਾਰਡਰ ਦੇ ਲਾਗੇ ਫਿਰੋਜ਼ਪੁਰ ਜਿੱਥੇ ਸੇਮ ਰਹਿੰਦੀ ਆ, ਨਾਲੇ ਨੇ ਜਾਂ ਕੁਛ, ਉੱਥੇ ਤੁਸੀਂ ਸ਼ਹਿਰ ਵਸਾਓ, ਪਰ ਇਹ ਉੱਥੇ ਨਹੀਂ, ਇਹ ਬਹੁਤ ਉਪਜਾਊ ਜ਼ਮੀਨ ਆ, ਸਾਡੇ ਲਈ ਖਤਰਨਾਕ ਹੋਵੇਗਾ।
ਹੂੰ ਹੂੰ ਪੰਜਾਬ ਯੂਨੀਵਰਸਿਟੀ ਦੀ ਗੱਲ ਕਰ ਲੈਂਦੇ ਆ। ਹੁਣ ਜਿਹੜੀ ਵਿਦਿਆਰਥੀਆਂ ਨੂੰ ਦਾਖਲੇ ਦੇ ਲਈ ਐਫੀਡੇਵਿਟ ਦੇਣ ਦੀ ਜਿਹੜੀ ਹੈ ਕਹਿੰਦੇ ਵੀ ਲੋੜ ਹੈਗੀ ਹੈ, ਪ੍ਰਦਰਸ਼ਨ ਦੀ ਉਸ ਐਫੀਡੇਵਿਟ ਦੇ ਵਿੱਚ ਬਕਾਇਦਾ ਲਿਖਿਆ ਜਾਵੇਗਾ ਕਿ ਪ੍ਰਦਰਸ਼ਨ ਦੀ ਇੱਕ ਤੇ ਪ੍ਰਵਾਨਗੀ ਲੈਣੀ ਪਏਗੀ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਜਾ ਕੇ ਕਿ ਜਦੋਂ ਜਿੱਥੇ ਜਗ੍ਹਾ ਦੱਸੀ ਜਾਏਗੀ ਉੱਥੇ ਜਾ ਕੇ ਤੁਸੀਂ ਪ੍ਰਦਰਸ਼ਨ ਕਰ ਸਕਦੇ ਹੋ।
ਭਾਰਤੀ ਜਨਤਾ ਪਾਰਟੀ ਦੀ ਬਹੁਤ ਲੀਡਰਸ਼ਿਪ ਆ ਜਿਹੜੀ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਚੋਂ ਆਈ ਆ ਨਾ, ਉਹ ਭਾਜਪਾ ਦੀ ਵਿਦਿਆਰਥੀ ਵਿੰਗ ਹੈਗੀ ਆ।
ਬਿਲਕੁਲ ਜੀ।
ਹੁਣ ਭਾਜਪਾ ਇਨਡਾਇਰੈਕਟਲੀ ਇਹ ਕਰ ਰਹੀ ਹੈ ਕਿ ਵੀ ਤੁਸੀਂ ਏਬੀਵੀਪੀ ਦੇ ਮੈਂਬਰ ਬਣੋ, ਬਾਕੀ ਹੋਰ ਕਿਸੇ ਦੇ ਨਾ ਬਣੋ, ਵੀ ਜੇ ਰਾਜਨੀਤੀ ਕਰਨੀ ਹੈ ਤਾਂ ਭਾਜਪਾ ਵਾਲੀ ਕਰੋ, ਹੋਰ ਨਾ ਕਰੋ ਨਾ।
ਹੂੰ ਜੀ ਹੂੰ
it means ਤੁਹਾਨੂੰ ਡਾਇਰੈਕਸ਼ਨ ਦਿੱਤੀ ਜਾ ਰਹੀ ਆ ਵੀ ਭਾਰਤੀ ਜਨਤਾ ਪਾਰਟੀ ਹੀ ਇੱਕ ਅਗਵਾਈ ਵਾਲੀ ਜਿਹੜੀ ਜਥੇਬੰਦੀ ਹੈਗੀ ਆ, ਬਾਕੀ ਜਿਹੜੀਆਂ ਜਥੇਬੰਦੀਆਂ ਨੇ ਉਹ ਟੈਰਰਿਸਟ ਨੇ ਜਾਂ ਦੇਸ਼ ਵਿਰੋਧੀ ਨੇ। ਸੋ ਇਹ ਇਹ ਹੱਕਾਂ ਤੇ ਡਾਕਾ, ਇਹਨੂੰ ਸਾਰਿਆਂ ਦੇ ਖਿਲਾਫ, ਸਾਰਿਆਂ ਨੂੰ ਇਹਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ।
ਆ ਹੁਣ ਗੱਲਬਾਤ ਕਰ ਲੈਂਦੇ ਕਿ ਪੰਜਾਬ ਦੀਆਂ ਜਿਹੜੀਆਂ ਉਪਜਾਊ ਜ਼ਮੀਨਾਂ ਹੈਗੀਆਂ ਨੇ ਉਹਨਾਂ ਨੂੰ ਐਕਵਾਇਰ ਕਰਨ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਹੋਇਆ ਹੈਗਾ। ਸਰਦਾਰ ਪ੍ਰਤਾਪ ਸਿੰਘ ਜੀ, ਇਹਨੂੰ ਦੋ ਐਂਗਲਾਂ ਤੋਂ ਆਪਾਂ ਦੇਖ ਸਕਦੇ ਹਾਂ। ਇੱਕ ਤੇ ਚਲੋ ਪੰਜਾਬ ਦੀ ਜ਼ਮੀਨ ਉਪਜਾਊ ਹੈ, ਉਸ ਨੂੰ ਕਿਤੇ ਨਾ ਕਿਤੇ ਜੇ ਆਪਾਂ ਕਹੀਏ ਕਿ ਉਹਦਾ ਅਰਬਨਾਈਜ਼ ਕੀਤਾ ਜਾਂਦਾ ਹੈ ਜਾਂ ਉਸ ਤੇ ਕੋਈ ਸ਼ਹਿਰ ਵਸਾਏ ਜਾਂਦੇ ਨੇ, ਤੇ ਉਹਦਾ ਉਸ ਪੱਖ ਤੋਂ ਤੇ ਨੁਕਸਾਨ ਹੁੰਦਾ ਹੀ ਹੈ। ਪੰਥਕ ਤੌਰ ਤੇ ਜੇ ਪੰਜਾਬ ਦੇ ਕਲਚਰ ਦੇ ਤੌਰ ਤੇ ਇਹਦਾ ਕੀ ਨੁਕਸਾਨ ਹੁੰਦਾ ਹੈ, ਕੀ ਕਹੋਗੇ ਜੋ ਇਹ ਕੰਮ ਚੱਲ ਰਿਹਾ ਹੈ?
ਹਾਂਜੀ ਬਿਲਕੁਲ, ਇੱਕ ਤਾਂ ਇਹ ਬੜਾ ਦੁਖਦਾਈ ਆ। ਸੋ ਜਿਹੜਾ ਲੋਕਾਂ ਨੇ ਕੁਝ ਸੁਪਨਾ ਸਿਰਜ ਕੇ ਆਮ ਆਦਮੀ ਪਾਰਟੀ ਨੂੰ ਲਿਆਂਦਾ ਸੀ, ਉਹਨਾਂ ਦਾ ਸੁਪਨਾ ਇਹ ਸੀ ਵੀ ਸਾਡੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਮਿਲੂਗੀ, ਸਾਨੂੰ ਚੰਗਾ ਇਨਫਰਾਸਟ੍ਰਕਚਰ ਮਿਲੂਗਾ, ਸੜਕਾਂ ਵਧੀਆ ਹੋਣਗੀਆਂ, ਸਾਡੇ ਦਫ਼ਤਰਾਂ ਵਿੱਚ ਖੱਜਲ ਖੁਆਰੀ ਨਹੀਂ ਹੋਏਗੀ। ਉਹ ਤਿੰਨ ਸਾਲਾਂ ਵਿੱਚ ਕੁਝ ਵੀ ਨਹੀਂ ਰੁਕਿਆ।
ਹੂੰ
ਹੁਣ ਇਹਨਾਂ ਨੇ ਆਪਣਾ ਇੱਕ ਬਿਜ਼ਨਸ ਪਲਾਨ ਆ ਵੀ ਸਾਰੀ ਉਮਰ ਦੀਆਂ ਰੋਟੀਆਂ ਨੇ ਇਹਦੇ ਵਿੱਚੋਂ, ਵੀ ਜ਼ਮੀਨਾਂ ਸਰਕਾਰੀ ਤੌਰ ਤੇ ਐਕਵਾਇਰ ਕਰੋ, ਉਹ ਮੁੜ ਕੇ ਪ੍ਰਾਈਵੇਟ ਬਿਲਡਰਾਂ ਨੂੰ ਦੇ ਦਿਓ, ਪ੍ਰਾਈਵੇਟ ਬਿਲਡਰਾਂ ਤੋਂ ਫਿਰ ਸਾਰੀ ਉਮਰ ਲਈ ਮੋਟੀ ਕਮਾਈ ਹੈ ਜਿਹੜੀ ਕਮਿਸ਼ਨ ਦੇ ਤੌਰ ਤੇ ਸਾਹਮਣੇ ਆਉਂਦੀ ਰਹੇਗੀ।
ਹੂੰ ਹੂੰ
ਸੋ ਸਰਕਾਰਾਂ ਨੇ ਹੁਣ ਬਿਜ਼ਨਸ ਕਰਨ ਲੱਗ ਗਈਆਂ, ਲੋਕਾਂ ਦਾ ਧਿਆਨ ਨਹੀਂ ਕਰ ਰਹੀਆਂ।
ਹੂੰ ਹੂੰ
ਸੋ ਦਿੱਲੀ ਵਾਲੀ ਟੀਮ ਹੈ ਜਿਹੜੀ, ਉਹ ਪੰਜਾਬ ਦੀ ਉਪਜਾਊ ਜ਼ਮੀਨ ਨੂੰ ਇੱਥੋਂ ਸਰਕਾਰ ਦੇ ਰਾਹੀਂ ਅਕਵਾਇਰ ਕਰਕੇ ਉਹਨੂੰ ਦਿੱਲੀ ਤੇ ਬੰਬੇ ਦੇ ਬਿਲਡਰਾਂ ਨੂੰ ਦੇਣ ਜਾ ਰਹੀ ਆ, ਜਿੱਥੇ ਫਲੈਟ ਬਣਾਏ ਜਾਣਗੇ, ਘਰ ਬਣਾਏ ਜਾਣਗੇ, ਉਹ ਕਰੋੜਾਂ ਰੁਪਏ ਚ ਆ ਜਿਹੜੇ ਵੇਚ ਕੇ ਉਹਦੇ ਚੋਂ ਕਮਿਸ਼ਨ ਆ ਜਿਹੜਾ ਲਿਆ ਜਾਊਗਾ।
ਜੀ।
ਸੋ ਪੰਜਾਬ ਦੇ ਸਕੂਲ, ਪੰਜਾਬ ਦੇ ਕਾਲਜ, ਪੰਜਾਬ ਦੇ ਹਸਪਤਾਲ, ਪੰਜਾਬ ਦੀਆਂ ਸੜਕਾਂ, ਦਫ਼ਤਰਾਂ ਵਿੱਚ ਹੁੰਦੀ ਖੱਜਲ ਖੁਆਰੀ, ਕੁਝ ਵੀ ਖਤਮ ਨਹੀਂ ਹੋਇਆ, ਪਰ ਉਹਨਾਂ ਨੇ ਆਪਣੀਆਂ ਨਿੱਜੀ ਰੋਟੀਆਂ ਸੇਕਣ ਲਈ ਸਾਰੀ ਉਮਰ ਲਈ ਪੰਜਾਬ ਦੀ ਜ਼ਮੀਨ ਭਗਵੰਤ ਮਾਨ ਦੇ ਰਾਹੀਂ ਅਕਵਾਇਰ ਕਰਕੇ ਉਹ ਆਪਣਾ ਬਿਜ਼ਨਸ ਜਿਹੜਾ ਹੈਗਾ ਅਪਣਾ ਰਹੇ ਹੈਗੇ।
ਹੂੰ
ਇੱਕ ਦੂਜਾ ਤੁਸੀਂ ਗੱਲ ਕੀਤੀ ਹੈ ਵੀ ਇੱਕ ਤਾਂ ਸ਼ਹਿਰੀਕਰਨ ਹੋਏਗਾ, ਸ਼ਹਿਰੀਕਰਨ ਵਾਲੇ ਹੋਵੇਗਾ ਵੀ ਜਿਹੜੀ ਪੰਜਾਬ ਦੀ ਪੇਂਡੂ ਜਿਹੜਾ ਜੀਵਨ ਸ਼ੈਲੀ ਆ, ਸਾਡੀ ਪੇਂਡੂ ਜੀਵਨ ਸ਼ੈਲੀ ਹੈ ਜਿਹੜੀ ਖਤਮ ਹੋਏਗੀ।
ਹੂੰ
ਪੇਂਡੂ ਜੀਵਨ ਸ਼ੈਲੀ ਹੀ ਸਿੱਖ ਪੰਥ ਦਾ ਤੇ ਸਿੱਖ ਦੀ ਜਿਹੜੀ ਧਾਰਮਿਕ ਰਵਾਇਤ ਆ ਉਹਦਾ ਇੱਕ ਰੀੜ੍ਹ ਦੀ ਹੱਡੀ ਹੈਗੀ ਆ। ਜਿਉਂ-ਜਿਉਂ ਸ਼ਹਿਰੀਕਰਨ ਹੁੰਦਾ ਜਾਵੇਗਾ, ਉਹ ਲਾਲਸਾਂ, ਉਹ ਹਵਸ, ਉਹ ਲਾਲਚ, ਉਹ ਜਿਹੜਾ ਇੱਕ ਰੱਬ ਦੀ ਗੋਦ ਵਿੱਚ ਰਹਿਣ ਦਾ ਜਿਹੜਾ ਸੰਕਲਪ ਆ ਉਹ ਖਤਮ ਹੋ ਜਾਏਗਾ। ਜਦੋਂ ਸਿੱਖ ਜਿਹੜੀ ਆਬਾਦੀ ਹੈਗੀ ਹੈ ਰੱਬ ਦੀ ਗੋਦ ਚੋਂ ਜਾਂ ਅਕਾਲ ਪੁਰਖ ਦੇ ਨਾਲ ਜੁੜ ਕੇ ਇੱਕ ਸ਼ਾਂਤ ਪੇਂਡੂ ਮਾਹੌਲ ਵਿੱਚ ਰਹਿਣੋਂ ਨਿਕਲ ਜਾਏਗੀ, ਇੱਕ ਭੀੜ ਭੜੱਕੇ ਵਿੱਚ ਰਹੇਗੀ, ਤਾਂ ਉਹਦੀ ਮਾਨਸਿਕ ਤਬਦੀਲੀ ਹੋਏਗੀ।
ਹੂੰ
ਫਿਰ ਉਹ ਨਾ ਸੰਘਰਸ਼ ਕਰਨ ਦੇ ਕਾਬਲ ਰਹੇਗੀ, ਨਾ ਆਪਣੇ ਹੱਕਾਂ ਹਿੱਤਾਂ ਲਈ ਮੈਦਾਨ ਵਿੱਚ ਆਏਗੀ।
ਜੀ।
ਪੰਜਾਬ ਦੀ ਕਿਸਾਨੀ ਇਸੇ ਕਰਕੇ ਬੇਪਰਵਾਹ ਤੇ ਨਿਧੜਕ ਹੈਗੀ ਆ ਵੀ ਉਹ ਇੱਕ ਤਰ੍ਹਾਂ ਨਾਲ ਰੱਬ ਦੀ ਗੋਦ ਵਿੱਚ, ਰੱਬ ਦੀ ਰਜ਼ਾ ਵਿੱਚ ਰਹਿੰਦੀ ਹੈਗੀ ਆ ਔਰ ਅਣਖ ਤੇ ਗੈਰਤ ਨਾਲ ਜਿਉਣ ਵਾਲੀ ਜਿਹੜੀ ਹੈਗੀ ਕੌਮ ਹੈਗੀ।
ਹੂੰ ਜੀ।
ਸੋ ਸ਼ਹਿਰੀਕਰਨ ਦਾ ਜਿਹੜਾ ਬੇਮੁਹਾਰਾ ਸ਼ਹਿਰੀਕਰਨ, ਸ਼ਹਿਰ ਚਾਹੀਦੇ ਹੁੰਦੇ ਆ ਪਰ ਬੇਮੁਹਾਰਾ ਸ਼ਹਿਰੀਕਰਨ ਨਹੀਂ ਚਾਹੀਦਾ ਹੁੰਦਾ।
ਹੂੰ
ਸੋ ਜਿਹੜੀ ਇਹ ਪੰਜਾਬ ਸਰਕਾਰ ਦਿੱਲੀ ਵਾਲਿਆਂ ਦੇ ਕਹੇ ਤੋਂ ਸਾਡਾ ਆਪਣਾ ਬੰਦਾ ਜਿਹਨੂੰ ਕਹਿੰਦੇ ਸੀਗੇ ਵੀ ਭਗਵੰਤ ਮਾਨ ਉਹ ਪੰਜਾਬ ਲਈ ਲੜੇਗਾ, ਉਹ ਜ਼ਮੀਨਾਂ ਅਕਵਾਇਰ ਕਰਕੇ ਦੇ ਰਿਹਾ, ਬਹੁਤ ਉਪਜਾਊ ਜ਼ਮੀਨਾਂ ਅਕਵਾਇਰ ਕਰਕੇ ਦੇ ਰਿਹਾ, ਹਨਾ।
ਹੂੰ ਹੂੰ ਬਿਲਕੁਲ ਜੀ, ਪੰਜਾਬ ਦੀ ਜੀ
ਸੋ ਹੁਣ ਜਲੰਧਰ ਦੇ ਇੱਕ ਹਜ਼ਾਰ ਏਕੜ ਹੋਰ ਅਕਵਾਇਰ ਕਰਨ ਦਾ ਨੋਟੀਫਿਕੇਸ਼ਨ ਆ ਗਿਆ, ਚੌਵੀ ਹਜ਼ਾਰ ਲੁਧਿਆਣੇ ਦਾ ਆਇਆ।
ਜੀ ਹੂੰ ਲੁਧਿਆਣੇ ਵਾਲੇ। ਹੂੰ ਹੂੰ
ਜੇ ਤੁਸੀਂ ਸ਼ਹਿਰ ਵਸਾਉਣੇ ਆ, ਸ਼ਹਿਰ ਤੇ ਫੈਕਟਰੀਆਂ ਹਮੇਸ਼ਾ ਬੇਆਬਾਦ ਤੇ ਬੇਉਪਜਾਊ ਜ਼ਮੀਨਾਂ ਤੇ ਵਸਾਏ ਜਾਂਦੇ ਆ।
ਜੀ।
ਸੋ ਫਾਜ਼ਿਲਕਾ ਦੀ ਬਾਰਡਰ ਨਾਲ ਲੱਗਦੀ ਬੈਲਟ ਤੇ ਵਸਾਏ ਜਾ ਸਕਦੇ ਆ, ਜਾਂ ਕੁਝ ਮਾਝੇ ਦੇ ਜਿਹੜੇ ਕੁਝ ਜਿਹੜੇ ਇੰਨੀ ਉਪਜਾਊ ਨਹੀਂ ਹੈਗੇ ਉੱਥੇ ਬਣਾਏ ਜਾ ਸਕਦੇ ਆ।
ਹੂੰ ਜੀ। ਹੂੰ
ਇਹ ਦੁਆਬੇ ਤੇ ਮਾਲਵੇ ਦੀ ਜਿਹੜੀ ਆ ਸੈਂਟਰਲ ਪੰਜਾਬ ਦੀ ਬਹੁਤ ਉਪਜਾਊ ਜ਼ਮੀਨ ਹੈਗੀ ਆ, ਸੋ ਇਹ ਐਕਵਾਇਰ ਨਹੀਂ ਹੋਣੀ ਚਾਹੀਦੀ।
ਹੂੰ
ਸ਼ਹਿਰ ਇਸ ਤਰ੍ਹਾਂ ਚੰਡੀਗੜ੍ਹ ਦੇ ਲਾਗੇ ਵਸਾਉਣ ਦੀ ਲੋੜ ਨਹੀਂ, ਬਿਲਕੁਲ ਬਾਰਡਰ ਦੇ ਲਾਗੇ ਫਿਰੋਜ਼ਪੁਰ ਜਿੱਥੇ ਸੇਮ ਰਹਿੰਦੀ ਆ, ਨਾਲੇ ਨੇ ਜਾਂ ਕੁਛ, ਉੱਥੇ ਤੁਸੀਂ ਸ਼ਹਿਰ ਵਸਾਓ, ਪਰ ਇਹ ਇੱਥੇ ਨਹੀਂ, ਇਹ ਬਹੁਤ ਉਪਜਾਊ ਜ਼ਮੀਨ ਆ, ਸਾਡੇ ਲਈ ਖਤਰਨਾਕ ਹੋਵੇਗਾ ਇਹ।
ਹੂੰ ਹੂੰ ਜੀ ਬਿਲਕੁਲ ਜੀ, ਬੜਾ ਹੀ ਸੋਚ ਵਿਚਾਰਨ ਦੀ ਜਿਹੜੀ ਜ਼ਰੂਰਤ ਹੈਗੀ ਅਗਰ ਇਸ ਤਰ੍ਹਾਂ ਦਾ ਹੁੰਦਾ ਹੈਗਾ, ਕਿਉਂਕਿ ਵੱਖ-ਵੱਖ ਤਰ੍ਹਾਂ ਦੀਆਂ ਸੱਭਿਅਤਾਵਾਂ ਹੁੰਦੀਆਂ ਨੇ, ਜਿਹੜੇ ਸ਼ਹਿਰ 'ਚ ਰਹਿੰਦੇ ਨੇ ਉਹਨਾਂ ਦਾ ਕਲਚਰ ਆਪਣੇ ਆਪ ਦੇ ਵਿੱਚ ਕਿਤੇ ਬਦਲਾਅ ਦੇ ਵਿੱਚ ਆ ਜਾਂਦਾ ਹੈਗਾ, ਬੋਲੀ ਦੇ ਵਿੱਚ ਬਹੁਤ ਸਾਰਾ ਫਰਕ ਪੈ ਜਾਂਦਾ ਹੈ, ਉਹਨਾਂ ਤੇ ਆਪਣੇ ਹੀ ਜਿਹੜੇ ਆਪਾਂ ਕਹੀਏ ਕਿ ਅਰਬਨ ਕਲਚਰ ਦੇ ਪ੍ਰੈਸ਼ਰ ਜਿਹੜੇ ਉਹ ਹੁੰਦੇ ਨੇ, ਪਰ ਪਿੰਡਾਂ ਵਾਲਿਆਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨਹੀਂ ਹੁੰਦੀਆਂ ਹੈਗੀਆਂ। ਤੇ ਜੇ ਅਸੀਂ ਆਪਣੇ ਹੀ ਪਿੰਡ ਉਜਾੜ ਕੇ ਉੱਥੇ ਜੇ ਸ਼ਹਿਰ ਵਸਾਉਂਦੇ ਹਾਂ ਤੇ ਕਿਤੇ ਨਾ ਕਿਤੇ ਜਿਹੜਾ ਹੈ ਅਸੀਂ ਆਪਣੇ ਕਲਚਰ ਨੂੰ, ਅਸੀਂ ਆਪਣੇ ਸੱਭਿਆਚਾਰ ਨੂੰ, ਪੰਥ ਨੂੰ ਨੁਕਸਾਨ ਪਹੁੰਚਾ ਰਹੇ ਹੋਵਾਂਗੇ। ਸਰਦਾਰ ਅਵਤਾਰ ਸਿੰਘ ਜੀ, ਪੰਜਾਬ ਯੂਨੀਵਰਸਿਟੀ ਦੀ ਗੱਲ ਕਰ ਲੈਂਦੇ ਹਾਂ। ਹੁਣ ਜਿਹੜੀ ਵਿਦਿਆਰਥੀਆਂ ਨੂੰ ਦਾਖਲੇ ਦੇ ਲਈ ਐਫੀਡੇਵਿਟ ਦੇਣ ਦੀ ਜਿਹੜੀ ਹੈ ਕਹਿੰਦੇ ਵੀ ਲੋੜ ਹੈਗੀ ਹੈ, ਪ੍ਰਦਰਸ਼ਨ ਦੀ ਉਸ ਐਫੀਡੇਵਿਟ ਦੇ ਵਿੱਚ ਬਕਾਇਦਾ ਲਿਖਿਆ ਜਾਵੇਗਾ ਕਿ ਪ੍ਰਦਰਸ਼ਨ ਦੀ ਇੱਕ ਤੇ ਪ੍ਰਵਾਨਗੀ ਲੈਣੀ ਪਏਗੀ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਜਾ ਕੇ ਕਿ ਜਦੋਂ ਜਿੱਥੇ ਜਗ੍ਹਾ ਦੱਸੀ ਜਾਏਗੀ ਉੱਥੇ ਜਾ ਕੇ ਤੁਸੀਂ ਪ੍ਰਦਰਸ਼ਨ ਕਰ ਸਕਦੇ ਹੋ। ਪਹਿਲਾਂ ਤੇ ਸੈਨੇਟ ਦੀਆਂ ਵੋਟਾਂ ਵਾਲਾ ਚੱਕਰ ਜਿਹੜਾ ਉਹ ਵੀ ਸਾਡੇ ਸਾਹਮਣੇ ਹੈਗਾ ਕਿ ਕਿਵੇਂ ਹੋਇਆ, ਕੀ ਚੱਲ ਕੀ ਰਿਹਾ ਹੈ। ਫਿਰ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਵਿਚਾਰਾਂ ਦੇ ਜਾਂ ਪ੍ਰਗਟਾਵੇ ਤੇ ਜਿਹੜੀ ਹੈਗੀ ਅਧਿਕਾਰ ਹੈਗੇ ਨੇ, ਉਹਨਾਂ ਦੇ ਉੱਤੇ ਸਿੱਧਾ ਸਿੱਧਾ ਡਾਕਾ ਮਾਰਿਆ ਜਾ ਰਿਹਾ।
ਹਾਂ ਬਿਲਕੁਲ ਬਿਲਕੁਲ, ਇਹ ਤਾਂ ਸੈਂਟਰਲਾਈਜੇਸ਼ਨ ਆ ਜਿਹੜੀ ਬਿਲਕੁਲ ਹੋ ਰਹੀ ਆ।
ਹੂੰ
ਸੋ ਜਿਹੜਾ ਵਿਦਿਆਰਥੀਆਂ ਦਾ, ਮੁਲਾਜ਼ਮਾਂ ਦਾ ਜਾਂ ਕਿਸੇ ਵੀ ਸ਼ਹਿਰੀ ਦਾ ਆਪਣੇ ਵਿਚਾਰ ਪ੍ਰਗਟ ਕਰਨ ਦਾ ਹੱਕ ਹੁੰਦਾ, ਉਹਦੇ ਤੇ ਸਪਸ਼ਟ ਰੂਪ ਵਿੱਚ ਪੰਜਾਬ ਯੂਨੀਵਰਸਿਟੀ ਆ ਜਿਹੜੀ ਡਾਕਾ ਮਾਰ ਰਹੀ ਹੈਗੀ ਆ। ਸੋ ਉਹਨਾਂ ਨੂੰ ਐਡਮਿਸ਼ਨ ਵੇਲੇ, ਦਾਖਲੇ ਵੇਲੇ ਇਹ ਐਫੀਡੈਵਿਟ ਲਿਆ ਜਾ ਰਿਹਾ ਹੈ ਵੀ ਅਸੀਂ ਕਿਸੇ ਵੀ ਧਰਨੇ ਪ੍ਰਦਰਸ਼ਨ ਵਿੱਚ ਸ਼ਾਮਲ ਨਹੀਂ ਹੋਵਾਂਗੇ ਜਾਂ ਕਿਸੇ ਕਿਸਮ ਦੀ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਕਰਾਂਗੇ। ਸੋ ਇਹ ਵਿਦਿਆ ਸਾਰੀ ਦੁਨੀਆ ਵਿੱਚ ਜਿਹੜੇ ਇਨਕਲਾਬ ਆਏ ਆ ਉਹ ਵਿਦਿਆਰਥੀਆਂ ਤੋਂ ਬਹੁਤੇ ਜਿਹੜੇ ਆ ਵਿਦਿਆਰਥੀਆਂ ਤੋਂ ਸ਼ੁਰੂ ਹੋਏ ਆ।
ਹੂੰ
ਸੋ ਵਿਦਿਆਰਥੀ ਸਾਡੇ ਸਮਾਜ ਦਾ ਚੇਤਨ ਹਿੱਸਾ ਹੁੰਦੇ ਆ, ਉਹ ਚੇਤਨਤਾ ਫਿਰ ਪਿੰਡਾਂ ਤੱਕ ਪਹੁੰਚਦੀ ਆ, ਸ਼ਹਿਰਾਂ ਤੱਕ ਪਹੁੰਚਦੀ ਆ, ਉਹ ਲਾਮਬੰਦੀ ਆ ਜਿਹੜੀ ਕਰਦੇ ਹੈਗੇ ਆ। ਸੋ ਇਹ ਅਮਿਤ ਸ਼ਾਹ ਦੀ ਅਗਵਾਈ ਹੇਠ ਜਿਹੜੀ ਸਰਕਾਰ ਹੈ, ਨਰਿੰਦਰ ਮੋਦੀ ਦੀ ਅਗਵਾਈ ਹੇਠ ਸਰਕਾਰ ਹੈਗੀ ਆ, ਇਹ ਵਿਚਾਰਾਂ ਦੇ ਪ੍ਰਗਟਾਵੇ ਨੂੰ ਜਿਹੜੀ ਹੈਗੀ ਆ ਤਬਾਹ ਕਰ ਰਹੀ ਹੈਗੀ ਆ। ਹੁਣ ਤੁਸੀਂ ਦੇਖੋ ਵੀ ਜਿਹੜਾ ਆਹ ਸ਼ੰਭੂ ਬਾਰਡਰ ਤੇ ਕਿਸਾਨ ਮੋਰਚਾ ਲੱਗਿਆ ਸੀ ਹਨਾ, ਉਹਦੇ ਵਿੱਚ ਭਾਰਤ ਦਾ ਇਹ ਕਾਨੂੰਨ ਕਹਿੰਦਾ ਵੀ ਹਰ ਬੰਦੇ ਨੂੰ ਪ੍ਰਦਰਸ਼ਨ ਕਰਨ ਦਾ ਹੱਕ ਆ ਤੇ ਹਰ ਬੰਦੇ ਨੂੰ ਵਿਚਾਰ ਪ੍ਰਗਟ ਕਰਨ ਦੀ ਆਜ਼ਾਦੀ ਹੈਗੀ ਆ।
ਹੂੰ ਜੀ
ਭਾਰਤ ਦੀ ਸੁਪਰੀਮ ਕੋਰਟ ਤੱਕ ਇਹ ਨਹੀਂ ਕਹਿ ਸਕੀ ਸਰਕਾਰ ਨੂੰ ਵੀ ਤੁਸੀਂ ਉਹ ਸੜਕ ਖੋਲ੍ਹੋ ਜਿਹੜੀ ਹਰਿਆਣੇ ਨੇ ਬੰਦ ਕੀਤੀ ਹੋਈ ਆ।
ਹੂੰ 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 ਹੂੰ
ਇਟ ਮੀਨਸ ਪੂਰਾ ਸਿਸਟਮ ਸਾਡੇ ਖਿਲਾਫ ਲੜਾਈ ਲੜ ਰਿਹਾ। ਕੱਲ
ਮਤਲਬ ਜੇ ਪਹਿਲਾਂ ਮੈਂ ਕਿਸੇ ਨਾ ਕਿਸੇ ਬਿਆਨ 'ਚ ਕਹਿ ਵੀ ਦਿੱਤਾ ਤੇ ਬਾਅਦ 'ਚੋਂ ਕਿਵੇਂ ਬਦਲਵਾ ਲਿਆ ਗਿਆ।
ਮੋਲਡ ਕਰਦਾ ਜੀ, ਜਾਣੀ ਉਹਨਾਂ ਨੇ ਸੁਪਰੀਮ ਕੋਰਟ ਨੇ ਸੜਕ ਖੁੱਲ੍ਹਣ ਨਹੀਂ ਦਿੱਤੀ ਜਿਹੜੀ ਕਿ ਹਰਿਆਣੇ ਨੇ ਗੈਰ ਕਾਨੂੰਨੀ ਤੌਰ ਤੇ ਰੋਕੀ ਹੋਈ ਸੀ ਨਾ।
ਜੀ ਹੂੰ ਜੀ ਹੂੰ
ਇਟ ਮੀਨਸ ਸਮੁੱਚਾ ਸਿਸਟਮ ਸੈਂਟਰਲਾਈਜ਼ ਹੋਇਆ ਹੋਇਆ, ਅਦਾਲਤਾਂ ਦੀ ਵੀ ਇਹ ਜ਼ਰੂਰਤ ਨਹੀਂ ਹੈ ਵੀ ਸਰਕਾਰ ਦੀ ਜਿਹੜਾ ਪੋਲੀਟੀਕਲ ਐਂਗਲ ਆ ਉਹਦੇ ਖਿਲਾਫ ਆ ਜਿਹੜਾ ਉਹ ਕੰਮ ਕਰ ਸਕਣ ਨਾ।
ਹੂੰ ਹੂੰ
ਸੋ ਇਹ ਬਿਲਕੁਲ ਆਪਾਂ ਕਹਿ ਸਕਦੇ ਨਹੱਕੀ ਮੰਗ ਹੈਗੀ ਆ। ਹੁਣ ਵਿਦਿਆਰਥੀਆਂ ਦੀ ਮਜਬੂਰੀ ਹੁੰਦੀ ਆ ਵੀ ਉਹਨਾਂ ਨੇ ਦਾਖਲਾ ਲੈਣਾ ਹੈਗਾ ਨਾ।
ਹੂੰ
ਸੋ ਇਹਦੇ ਖਿਲਾਫ ਸਮੁੱਚੀਆਂ ਪਾਰਟੀਆਂ ਨੂੰ, ਮੇਰਾ ਖਿਆਲ ਅਕਾਲੀ ਦਲ ਨੇ ਜਿਹੜਾ ਹੈਗਾ ਜਿਹੜਾ ਵਿਰੋਧ ਕਰਿਆ, ਸੋ ਸਵਾਗਤਯੋਗ ਆ, ਚਾਹੇ ਸਾਡੇ ਹੋਰ ਮਤਭੇਦ ਹੋਣ ਵੱਖਰੀ ਗੱਲ ਹੈਗੀ ਆ, ਪਰ ਜੇ ਉਹ ਵਿਚਾਰ ਪ੍ਰਗਟਾਵੇ ਦੀ ਆਜ਼ਾਦੀ ਦਾ ਅਕਾਲੀ ਦਲ ਨੇ ਵਿਰੋਧ ਕਰਿਆ, ਬਾਕੀ ਪਾਰਟੀਆਂ ਨੂੰ ਵੀ ਲਾਮਬੰਦੀ ਕਰਕੇ ਜਿੰਨੀਆਂ ਵੀ ਧਿਰਾਂ ਹੈਗੀਆਂ ਵਿਦਿਆਰਥੀਆਂ ਦੇ ਹੱਕ ਵਿੱਚ ਖੜਨਾ ਚਾਹੀਦਾ।
ਅਕਾਲੀ ਦਲ ਨੇ ਜਿਹੜਾ ਮਾਰਿਆ ਗੱਲ ਜੀ। ਹੂੰ ਹੂੰ ਹੂੰ
ਵਿਦਿਆਰਥੀਆਂ ਦੀ ਆਵਾਜ਼ ਬੰਦ ਕਰਕੇ ਤੁਸੀਂ ਇੱਕ ਸਿਹਤਮੰਦ ਰਾਜਨੀਤੀ ਨਹੀਂ ਸਿਰਜ ਸਕਦੇ। ਸੋ ਵਿਦਿਆਰਥੀਆਂ ਨੇ ਇਕੱਲੇ ਸਰਕਾਰਾਂ ਦੇ ਹੱਕ ਵਿੱਚ ਨਾਅਰੇ ਨਹੀਂ ਲਾਉਣੇ ਹੁੰਦੇ, ਸਰਕਾਰਾਂ ਦੀਆਂ ਜਿਹੜੀਆਂ ਵਿਦਿਆਰਥੀ ਵਿਰੋਧੀ ਤੇ ਲੋਕ ਵਿਰੋਧੀ ਕਾਰਵਾਈਆਂ, ਸੋ ਉਹਨਾਂ ਦਾ ਜਿਹੜਾ ਹੈਗਾ ਇੱਕ ਤਰ੍ਹਾਂ ਨਾਲ ਉਹਨਾਂ ਦਾ ਵਿਰੋਧ ਕਰਨਾ ਹੁੰਦਾ।
ਹੂੰ
ਪੰਜਾਬ ਵਿੱਚ ਵਿਦਿਆਰਥੀ ਲਹਿਰਾਂ ਦਾ ਬਹੁਤ ਵੱਡਾ ਇਤਿਹਾਸ ਰਿਹਾ।
ਹੂੰ
ਪੰਜਾਬ ਸਟੂਡੈਂਟਸ ਯੂਨੀਅਨ ਪਹਿਲਾਂ ਬਹੁਤ ਰਹੀ ਹੈ ਹਨਾ। ਸੋ ਜਿਹੜੇ ਹੈਗੇ ਆ ਮਿਸਟਰ ਰੰਧਾਵਾ ਦੇ ਥੱਲੇ ਰਹੀ ਹੈਗੇ, ਉਹਨਾਂ ਦਾ ਕਤਲ ਹੋ ਗਿਆ ਸੀ। ਉਹ ਤੋਂ ਬਾਅਦ ਫਿਰ ਸਿੱਖ ਸਟੂਡੈਂਟ ਫੈਡਰੇਸ਼ਨ ਆ ਜਿਹੜੀ, ਸਿੱਖ ਸਟੂਡੈਂਟ ਫੈਡਰੇਸ਼ਨ ਨੇ ਨੌਜਵਾਨਾਂ ਨੂੰ ਲਾਮਬੰਦ ਕਰਨ ਵਿੱਚ, ਸਿੱਖੀ ਦਾ ਜਜ਼ਬਾ ਭਰਨ ਵਿੱਚ ਔਰ ਦੇਖਿਆ ਵੀ ਰਾਜਨੀਤਿਕ ਤੌਰ ਤੇ ਚੇਤਨ ਕਰਨ ਵਿੱਚ।
ਹੂੰ ਜੀ ਹੂੰ
ਸੋ ਵਿਦਿਆਰਥੀ ਰਾਜਨੀਤਿਕ ਤੌਰ ਤੇ ਚੇਤਨ ਕਾਲਜਾਂ ਅਤੇ ਯੂਨੀਵਰਸਿਟੀਆਂ ਵਿੱਚ ਹੀ ਹੁੰਦੀ ਹੈ, ਤਾਂ ਹੀ ਉਹ ਆਪਣੇ ਸਮਾਜ ਨੂੰ ਇੱਕ ਵਧੀਆ ਇੱਕ ਅਗਵਾਈ ਦੇ ਸਕਦੇ ਆ। ਹੁਣ ਭਾਰਤੀ ਜਨਤਾ ਪਾਰਟੀ ਦੀ ਬਹੁਤ ਲੀਡਰਸ਼ਿਪ ਆ ਜਿਹੜੀ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਚੋਂ ਆਈ ਆ ਨਾ, ਉਹ ਭਾਜਪਾ ਦੀ ਵਿਦਿਆਰਥੀ ਵਿੰਗ ਹੈਗੀ ਆ।
ਬਿਲਕੁਲ ਜੀ,
ਹੁਣ ਭਾਜਪਾ ਇਨਡਾਇਰੈਕਟਲੀ ਇਹ ਕਰ ਰਹੀ ਹੈ ਕਿ ਵੀ ਤੁਸੀਂ ਏਬੀਵੀਪੀ ਦੇ ਮੈਂਬਰ ਬਣੋ, ਬਾਕੀ ਹੋਰ ਕਿਸੇ ਦੇ ਨਾ ਬਣੋ, ਵੀ ਜੇ ਰਾਜਨੀਤੀ ਕਰਨੀ ਹੈ ਤਾਂ ਭਾਜਪਾ ਵਾਲੀ ਕਰੋ, ਹੋਰ ਨਾ ਕਰੋ ਨਾ।
ਹੂੰ ਜੀ, ਹੂੰ
it means ਤੁਹਾਨੂੰ ਡਾਇਰੈਕਸ਼ਨ ਦਿੱਤੀ ਜਾ ਰਹੀ ਆ ਵੀ ਭਾਰਤੀ ਜਨਤਾ ਪਾਰਟੀ ਹੀ ਇੱਕ ਅਗਵਾਈ ਵਾਲੀ ਜਿਹੜੀ ਜਥੇਬੰਦੀ ਹੈਗੀ ਆ, ਬਾਕੀ ਜਿਹੜੀਆਂ ਜਥੇਬੰਦੀਆਂ ਨੇ ਉਹ ਟੈਰਰਿਸਟ ਨੇ ਜਾਂ ਦੇਸ਼ ਵਿਰੋਧੀ ਨੇ। ਸੋ ਇਹ ਇਹ ਹੱਕਾਂ ਤੇ ਡਾਕਾ, ਇਹਨੂੰ ਸਾਰਿਆਂ ਦੇ ਖਿਲਾਫ, ਸਾਰਿਆਂ ਨੂੰ ਇਹਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈਗੀ।
ਜੀ ਬਿਲਕੁਲ ਜੀ, ਕਿਉਂਕਿ ਜੇ ਆਪਾਂ ਕਹੀਏ ਕਿ ਇਸ ਤਰੀਕੇ ਦਾ ਹੋ ਜਾਂਦਾ ਹੈਗਾ ਤੇ ਫਿਰ ਤੇ ਕੋਈ ਪ੍ਰੋਟੈਸਟ ਨਹੀਂ ਹੋਊਗਾ, ਕਿਸੇ ਤਰੀਕੇ ਦੀ ਰਾਜਨੀਤਿਕ ਤੌਰ ਤੇ ਜਿਹੜੇ ਵਿਦਿਆਰਥੀ ਨੇ ਉਹ ਐਕਟਿਵ ਜਿਹੜਾ ਨਹੀਂ ਹੋ ਸਕਣਗੇ। ਦੇਖਦੇ ਹਾਂ ਕਿ ਹੋਰ ਇਸ ਪ੍ਰੋਟੈਸਟ ਦੇ ਵਿੱਚ ਕੌਣ-ਕੌਣ ਅੱਗੇ ਜਿਹੜਾ ਆਉਂਦਾ ਹੈਗਾ।